ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਰਾਹੀਂ, ਜਿਸ ਵਿੱਚ ਆਪ ਜੀ ਨੂੰ 8 ਮਾਤਰਾ ਦੀ ਤਿਹਾਈ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। 8 ਮਾਤਰਾ ਦੀ ਤਿਹਾਈ ਦੀ ਆਪਾਂ ਦੁੱਗਣ ਕਰਕੇ ਇਸ ਨੂੰ 4 ਮਾਤਰਾ ਦੇ ਵਿੱਚ ਵੀ ਵਰਤ ਸਕਦੇ ਹਾਂ ਜੀ। ਆਓ ਇਸ ਤਿਹਾਈ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੀਏ। ਤਾ ਤਾ ਤੇ ਟ ਧਾ 1 2 ਧਾ ਤੇ ਟ ਧਾ 1 2 ਧਾ ਤੇ ਟ ਧਾ। ਦੁਬਾਰਾ ਤੋਂ ਫਿਰ ਜੀ। ਤਾ ਤਾ ਤੇ ਟ ਧਾ 1 2 ਧਾ ਤੇ ਟ ਧਾ 1 2 ਧਾ ਤੇ ਟ ਧਾ। ਹਰੇਕ ਵਰਤਣ ਤੋਂ ਬਾਅਦ ਆਪਾਂ ਦੋ ਮਾਤਰਾ ਪਾਉਸ ਦੇਣਾ ਹੈ, ਮਤਲਬ ਕਿ ਦੋ ਮਾਤਰਾ ਰੁਕਣਾ ਹੈ ਜੀ। ਤਾ ਤਾ ਤੇ ਟ ਧਾ 1 2 ਧਾ ਤੇ ਟ ਧਾ 1 2 ਧਾ ਤੇ ਟ ਧਾ। ਆਪਾਂ ਇਸ ਨੂੰ ਲੈ ਵਿੱਚ ਕਿਸ ਤਰ੍ਹਾਂ ਵਜਾਵਾਂਗੇ ਜੀ? ਇਸ ਨੂੰ ਆਪਾਂ ਚਲੰਤ ਕਹਿਰਵੇ ਵਿੱਚ ਵੀ ਵਰਤ ਸਕਦੇ ਹਾਂ ਜੀ।